ਪਟਿਆਲੇ ਦੀ ਲੋਕਲ ਟ੍ਰੇਨ ਦੇ ਵਿੱਚ ਭੀੜ ਹਮੇਸ਼ਾ ਹੀ ਹੁੰਦੀ ਹੈ। ਭੀੜ ਭੜੱਕੇ ਵਾਲੀ ਟ੍ਰੇਨ ਦੇ ਡੱਬੇ, ਲੋਕਾਂ ਦੀ ਚਹਿਲ-ਪਹਿਲ, ਟਿਫਨ 'ਚ ਨਿਕਲਦੀ ਪਰੌਂਠਿਆਂ ਦੀ ਖੁਸ਼ਬੂ ਤੇ ਤਾਕੀ ਦੇ ਸਾਹਮਣੇ ਧੁੱਪ। ਪਰ ਉਸ ਦਿਨ ਪੈਸੇਂਜਰ ਡੱਬੇ ਦੇ ਵਿੱਚ ਇੱਕ ਨਜ਼ਾਰਾ ਅਲੱਗ ਹੀ ਸੀ। ਇੱਕ ਬਜ਼ੁਰਗ, ਜਿਸ ਦੀ ਉਮਰ ਲਗਭਗ ਪਚੱਤਰ ਸਾਲ ਦੀ ਹੋਵੇਗੀ, ਪਤਲਾ ਜਿਹਾ ਸਰੀਰ, ਢੂਹੀ 'ਚ ਕੁੱਬ, ਗੰਦੇ ਤੇ ਮੈਲੇ ਜਿਹੇ ਕੱਪੜੇ ਪਾਏ ਹੋਏ ਸੀ। ਟ੍ਰੇਨ ਦੀ ਇੱਕ ਸੀਟ ਤੇ ਬੈਠਿਆ ਸੀ। ਉਸ ਦੇ ਹੱਥ ਦੇ ਵਿੱਚ ਇੱਕ ਪੁਰਾਣਾ ਥੈਲਾ ਸੀ ਤੇ ਅੱਖਾਂ ਦੇ ਵਿੱਚ ਥਕਾਵਟ ਦੀ ਪਰਛਾਈ। ਉਸ ਦੀਆਂ ਚੱਪਲਾਂ ਟੁੱਟੀਆਂ ਹੋਈਆਂ ਸੀ ਤੇ ਚਿਹਰਾ ਅਜਿਹਾ ਜਿਵੇਂ ਜ਼ਿੰਦਗੀ ਨੇ ਕਈ ਸਫ਼ਰ ਉਸ ਦੇ ਸਰੀਰ ਤੇ ਲਿਖ ਦਿੱਤੇ ਹੋਣ। ਉਹ ਚੁੱਪਚਾਪ ਬੈਠਿਆ ਸੀ, ਕਿਸੇ ਦੇ ਨਾਲ ਨਜ਼ਰ ਮਿਲਾਏ ਬਿਨਾਂ ਖਿੜਕੀ ਤੋਂ ਬਾਹਰ ਦੇਖਦੇ ਹੋਏ। ਕੋਲ ਬੈਠੇ ਯਾਤਰੀ ਵੀ ਉਸ ਨੂੰ ਦੇਖ ਰਹੇ ਸੀ, ਪਰ ਕਿਸੇ ਨੇ ਕੁਝ ਨਹੀਂ ਪੁੱਛਿਆ। ਟ੍ਰੇਨ ਸਟੇਸ਼ਨ ਤੋਂ ਚੱਲੀ ਹੀ ਸੀ ਤੇ ਉਦੋਂ ਹੀ ਇੱਕ ਆਵਾਜ਼ ਆਈ, "ਟਿਕਟ ਦਿਖਾਓ, ਟਿਕਟ।" ਟੀਟੀ ਦੀ ਉਮਰ ਲਗਭਗ ਪੰਤਾਲੀ ਸਾਲ, ਵਾਈਟ ਚਿੱਟਾ ਕਮੀਜ਼, ਕਾਲੀ ਪੈਂਟ ਤੇ ਛਾਤੀ ਤੇ ਨਾਮ ਦਾ ਬਿੱਲਾ ਬਹੁਤ ਹੀ ਤੇਜ਼ੀ ਨਾਲ ਡੱਬਿਆਂ ਦੇ ਵਿੱਚ ਘੁੰਮ ਰਿਹਾ ਸੀ। ਇੱਕ ਇੱਕ ਕਰਕੇ ਟਿਕਟ ਦੇਖਦੇ ਹੋਏ ਉਸ ਦੀ ਨਜ਼ਰ ਉਸ ਬਜ਼ੁਰਗ ਤੇ ਪਈ। "ਓਏ ਬੁੱਢੇ, ਟਿਕਟ ਹੈ ਕੀ?" ਉਸ ਨੇ ਅਜੀਬ ਜਿਹੇ ਤਰੀਕੇ ਨਾਲ ਪੁੱਛਿਆ। ਬਜ਼ੁਰਗ ਨੇ ਹੌਲੀ ਜਿਹੀ ਕਿਹਾ, "ਪੁੱਤ, ਟਿਕਟ ਤਾਂ ਨਹੀਂ ਹੈ, ਪੈਸੇ ਨਹੀਂ ਸੀ, ਪਰ ਮੈਂ ਬਠਿੰਡੇ ਜਾਣਾ ਹੈ, ਉੱਥੇ ਹੀ ਮੇਰੀ ਧੀ ਹੈ, ਬਹੁਤ ਜ਼ਰੂਰੀ ਹੈ।" ਟੀਟੀ ਨੇ ਗੁੱਸੇ ਦੇ ਵਿੱਚ ਕਿਹਾ, "ਜ਼ਰੂਰੀ ਤਾਂ ਸਾਰਿਆਂ ਨੂੰ ਹੁੰਦਾ ਹੈ, ਪਰ ਇਹ ਟ੍ਰੇਨ ਫ੍ਰੀ ਦੇ ਵਿੱਚ ਨਹੀਂ ਚੱਲਦੀ, ਸਮਝਿਆ? ਚੱਲ ਚੱਲ, ਨੀਚੇ ਉਤਰ, ਅਗਲੇ ਸਟੇਸ਼ਨ ਤੇ ਉਤਾਰਾਂਗਾ ਤੈਨੂੰ।" ਉਸ ਡੱਬੇ 'ਚ ਸੰਨਾਟਾ ਛਾ ਗਿਆ। ਕੁਝ ਲੋਕਾਂ ਨੇ ਮੂੰਹ ਦੂਜੇ ਪਾਸੇ ਕਰ ਲਏ, ਕੁਝ ਫੋਨ ਦੇ ਵਿੱਚ ਲੱਗ ਗਏ। ਬਜ਼ੁਰਗ ਹੱਥ ਜੋੜ ਕੇ ਬੋਲਿਆ, "ਪੁੱਤ, ਮੈਂ ਸਟੇਸ਼ਨ ਤੇ ਪਹੁੰਚਦੇ ਹੀ ਧੀ ਤੋਂ ਪੈਸੇ ਮੰਗਵਾ ਲਵਾਂਗਾ, ਮੈਂ ਵਾਅਦਾ ਕਰਦਾਂ।" ਪਰ ਟੀਟੀ ਦਾ ਦਿਲ ਪੱਥਰ ਬਣ ਗਿਆ ਸੀ। "ਜਿੰਨੇ ਦੀ ਤੂੰ ਟਿਕਟ ਬਚਾਈ ਹੈ, ਉਸ ਤੋਂ ਵੱਡੀ ਕੀਮਤ ਹੁਣ ਤੂੰ ਦੇਵੇਂਗਾ।" ਟੀਟੀ ਨੇ ਉਸ ਬਜ਼ੁਰਗ ਦੀ ਬੇਇੱਜ਼ਤੀ ਕੀਤੀ। ਉਸ ਨੇ ਜ਼ੋਰ ਨਾਲ ਸੀਟੀ ਮਾਰੀ ਤੇ ਗਾਰਡ ਨੂੰ ਬੁਲਾਇਆ, "ਅਗਲੇ ਸਟੇਸ਼ਨ ਤੇ ਉਤਾਰ ਦੇਣਾ ਇਸ ਨੂੰ। ਭੀਖ ਮੰਗਣ ਵਾਲੇ ਸਾਰੇ ਏਦਾਂ ਹੀ ਆਉਂਦੇ ਨੇ ਟ੍ਰੇਨ 'ਚ। ਦੇਸ਼ ਨੂੰ ਇਹਨਾਂ ਮੁਫ਼ਤਖੋਰਾਂ ਨੇ ਬਰਬਾਦ ਕੀਤਾ ਹੈ।" ਬਜ਼ੁਰਗ ਚੁੱਪਚਾਪ ਬੈਠਿਆ ਰਿਹਾ। ਉਸ ਦੀਆਂ ਅੱਖਾਂ ਹੁਣ ਨੀਚੇ ਨਹੀਂ ਹੋਈਆਂ ਸੀ। ਉਹਨਾਂ ਦੇ ਵਿੱਚ ਇੱਕ ਐਸੀ ਤਬਾਹੀ ਸੀ ਜਿਸ ਨੂੰ ਕੋਈ ਵੀ ਨਹੀਂ ਸੁਣ ਰਿਹਾ ਸੀ। ਛੋਟਾ ਜਿਹਾ ਸਟੇਸ਼ਨ ਆਇਆ, ਸੁੰਨਸਾਨ ਜਿਹਾ। ਟੀਟੀ ਨੇ ਉਸ ਬਜ਼ੁਰਗ ਨੂੰ ਖਿੱਚਿਆ ਤੇ ਪਲੇਟਫਾਰਮ ਵੱਲ ਇਸ਼ਾਰਾ ਕੀਤਾ, "ਉਤਰ ਜਾ ਇੱਥੇ, ਬਠਿੰਡੇ ਚਲਿਆ ਜਾਵੀਂ ਪੈਦਲ।" ਬਜ਼ੁਰਗ ਹੌਲੀ-ਹੌਲੀ ਉੱਠਿਆ। ਕਿਸੇ ਨੇ ਫੜ ਕੇ ਚੁੱਕਿਆ ਨਹੀਂ, ਕਿਸੇ ਨੇ ਵੀ ਵਿਰੋਧ ਨਹੀਂ ਕੀਤਾ। ਸਾਰੇ ਚੁੱਪਚਾਪ ਤਮਾਸ਼ਾ ਦੇਖਦੇ ਰਹੇ। ਉਸ ਨੇ ਆਪਣਾ ਪੁਰਾਣਾ ਜਿਹਾ ਥੈਲਾ ਚੁੱਕਿਆ, ਕੰਬਦੇ ਹੋਏ ਪੈਰਾਂ ਨਾਲ ਟ੍ਰੇਨ ਦੀਆਂ ਪੌੜੀਆਂ ਤੋਂ ਨੀਚੇ ਉਤਰਨ ਲੱਗਿਆ। ਉਦੋਂ ਹੀ ਟ੍ਰੇਨ ਦੇ ਡੱਬੇ 'ਚ ਇੱਕ ਛੋਟੇ ਜਿਹੇ ਬੱਚੇ ਦੀ ਆਵਾਜ਼ ਆਈ, ਦਾਦਾ ਜੀ ਨੂੰ ਕਿਉਂ ਨੀਚੇ ਉਤਾਰ ਰਹੇ ਹੋ?" ਸਾਰੇ ਦੀਆਂ ਨਜ਼ਰਾਂ ਮੁੜ ਗਈਆਂ। ਇੱਕ ਛੋਟਾ ਜਿਹਾ ਬੱਚਾ, ਉਹ ਸਿਰਫ ਸ਼ਾਇਦ ਅੱਠ ਸਾਲ ਦੀ ਉਮਰ ਦਾ ਹੋਵੇਗਾ, ਸਕੂਲ ਦੀ ਵਰਦੀ, ਮਾਂ ਦੇ ਨਾਲ ਬੈਠਿਆ ਸੀ। ਉਸ ਦੀਆਂ ਅੱਖਾਂ 'ਚ ਮਾਸੂਮੀਅਤ ਤੇ ਆਵਾਜ਼ ਦੇ ਵਿੱਚ ਸਵਾਲ ਸੀ। "ਉਹਨਾਂ ਕੋਲ ਟਿਕਟ ਨਹੀਂ ਸੀ ਪੁੱਤਰ," ਟੀਟੀ ਨੇ ਗੁੱਸੇ ਨੂੰ ਕੰਟਰੋਲ ਵਿੱਚ ਕਰਕੇ ਜਵਾਬ ਦਿੱਤਾ। ਬੱਚੇ ਨੇ ਮਾਂ ਦਾ ਪਰਸ ਲਿਆ ਤੇ ਕਿਹਾ, "ਮੰਮੀ, ਤੁਸੀਂ ਹਮੇਸ਼ਾ ਕਹਿੰਦੇ ਹੋ ਨਾ ਬਜ਼ੁਰਗਾਂ ਦੀ ਮਦਦ ਕਰਨੀ ਚਾਹੀਦੀ ਹੈ, ਤਾਂ ਫਿਰ ਅਸੀਂ ਕਿਉਂ ਨਹੀਂ ਕਰ ਸਕਦੇ?" ਉਸਨੇ ਮਾਂ ਦੇ ਵੱਲ ਦੇਖਿਆ ਤੇ ਫਿਰ ਸਾਰਿਆਂ ਦੇ ਸਾਹਮਣੇ ਜਾ ਕੇ ਕਿਹਾ, "ਮੈਂ ਉਹਨਾਂ ਦੇ ਲਈ ਟਿਕਟ ਖਰੀਦਾਂਗਾ। ਮੇਰੀ ਗੋਲਕ 'ਚ ਪੈਸੇ ਨੇ। ਪਲੀਜ਼ ਮੈਨੂੰ ਹੁਣ ਪੈਸੇ ਦੇ ਦਿਓ, ਮੈਂ ਘਰ ਜਾ ਕੇ ਵਾਪਸ ਦੇ ਦਿਆਂਗਾ।" ਡੱਬੇ ਦੇ ਵਿੱਚ ਸਾਰਾ ਮਾਹੌਲ ਹੀ ਸ਼ਾਂਤ ਸੀ। ਉਹ ਬੱਚਾ ਟੀਟੀ ਦੀ ਜੇਬ ਦੇ ਵਿੱਚ ਕੁਝ ਪੈਸੇ ਪਾਉਂਦੇ ਹੋਏ ਬੋਲਿਆ, "ਪਲੀਜ਼ ਅੰਕਲ, ਦਾਦਾ ਜੀ ਨੂੰ ਨਾ ਉਤਾਰੋ।" ਹੁਣ ਟੀਟੀ ਦੇ ਚਿਹਰੇ ਤੇ ਵੀ ਝਿਜਕ ਸੀ। ਇੱਕ ਪਲ ਉਹ ਰੁਕਿਆ, ਫਿਰ ਨੀਚੇ ਉਤਰਦੇ ਹੋਏ ਉਸ ਬਜ਼ੁਰਗ ਦੇ ਕੋਲ ਗਿਆ। ਟੀਟੀ ਦੇ ਕਦਮ ਭਾਰੀ ਹੋ ਗਏ। ਉਹ ਪਲੇਟਫਾਰਮ ਤੇ ਹੌਲੀ-ਹੌਲੀ ਉਤਰ ਕੇ ਉਸ ਬਜ਼ੁਰਗ ਕੋਲ ਪਹੁੰਚਿਆ, ਜਿਹੜਾ ਹੁਣ ਵੀ ਇੱਕ ਪੁਰਾਣੇ ਬੈਂਚ ਦੇ ਖੂੰਜੇ ਦੇ ਵਿੱਚ ਬੈਠਿਆ ਸੀ, ਥੱਕਿਆ ਹੋਇਆ, ਪਰ ਅੱਖਾਂ ਹੁਣ ਵੀ ਉਮੀਦ ਦੇ ਇੰਤਜ਼ਾਰ ਦੇ ਵਿੱਚ ਸੀ। ਟੀਟੀ ਨੇ ਕੁਝ ਟਾਈਮ ਉਸ ਨੂੰ ਚੁੱਪਚਾਪ ਖੜ ਕੇ ਦੇਖਿਆ, ਫਿਰ ਗਲਾ ਸਾਫ਼ ਕਰਦੇ ਹੋਏ ਕਿਹਾ, "ਬਾਬਾ ਜੀ, ਚਲੋ ਵਾਪਸ ਚਲੋ, ਬੱਚੇ ਨੇ ਤੁਹਾਡੀ ਟਿਕਟ ਲੈ ਲਈ।" ਬਜ਼ੁਰਗ ਹੈਰਾਨ ਹੋਇਆ। ਉਸਨੇ ਹੌਲੀ ਜਿਹੀ ਟੀਟੀ ਦੇ ਵੱਲ ਦੇਖਿਆ, "ਕਿਹੜਾ ਬੱਚਾ?" "ਉਹ ਛੋਟਾ ਜਿਹਾ ਮੁੰਡਾ ਸਕੂਲ ਦੀ ਵਰਦੀ 'ਚ, ਉਸਨੇ ਤੁਹਾਡੇ ਲਈ ਪੈਸੇ ਦਿੱਤੇ। ਤੁਹਾਡੀ ਜਗ੍ਹਾ ਜੇ ਕੋਈ ਹੋਰ ਹੁੰਦਾ ਤਾਂ ਸ਼ਾਇਦ ਚੁੱਪ ਰਹਿ ਜਾਂਦਾ, ਪਰ ਉਸਨੇ ਨਹੀਂ ਕੀਤਾ।" ਬਜ਼ੁਰਗ ਦੀਆਂ ਅੱਖਾਂ ਭਰ ਆਈਆਂ, ਉਸਦੇ ਬੁੱਲ੍ਹ ਕੰਬੇ, ਪਰ ਉਹ ਕੁਝ ਨਾ ਬੋਲਿਆ, ਬਸ ਹੱਥ ਜੋੜ ਕੇ ਸਿਰ ਝੁਕਾ ਦਿੱਤਾ। ਸਭ ਤੋਂ ਵੱਡੀ ਬੇਇੱਜ਼ਤੀ ਤੇ ਸਭ ਤੋਂ ਵਧੀਆ ਟਾਈਮ ਨੂੰ ਦੋਵਾਂ ਨੂੰ ਇੱਕ ਨਾਲ ਦੇਖ ਰਿਹਾ ਹੋਵੇ। ਡੱਬੇ ਦੇ ਵਿੱਚ ਜਦੋਂ ਉਹ ਵਾਪਸ ਟ੍ਰੇਨ ਦੇ ਵਿੱਚ ਚੜ੍ਹਿਆ, ਸਾਰਿਆਂ ਦੀਆਂ ਨਜ਼ਰਾਂ ਹੁਣ ਉਸ ਬਜ਼ੁਰਗ ਵੱਲ ਸੀ, ਪਰ ਹੁਣ ਉਹਨਾਂ ਦੇ ਵਿੱਚ ਦਇਆ ਭਾਵਨਾ ਨਹੀਂ ਸੀ, ਅੱਖਾਂ 'ਚ ਸ਼ਰਮ ਸੀ। ਉਹ ਬੱਚਾ ਉੱਥੇ ਹੀ ਬੈਠਿਆ ਸੀ, ਹੁਣ ਮਾਂ ਦੇ ਮੋਢਿਆਂ ਤੇ ਟਿਕਿਆ ਹੋਇਆ। ਬਜ਼ੁਰਗ ਉਸਦੇ ਕੋਲ ਗਿਆ, ਥੋੜ੍ਹਾ ਜਿਹਾ ਝੁਕਿਆ ਤੇ ਕੰਬਦੇ ਹੋਏ ਹੱਥਾਂ ਦੇ ਨਾਲ ਉਸ ਬੱਚੇ ਦਾ ਸਿਰ ਪਲੋਸਿਆ। "ਪੁੱਤ, ਤੇਰਾ ਨਾਮ ਕੀ ਹੈ? ਜੋ ਤੈਨੇ ਕੀਤਾ ਉਹ ਪੂਰੀ ਜ਼ਿੰਦਗੀ ਯਾਦ ਰਹੇਗਾ। ਭਗਵਾਨ ਤੈਨੂੰ ਬਹੁਤ ਵੱਡਾ ਇਨਸਾਨ ਬਣਾਏ।" ਬੱਚਾ ਮੁਸਕਰਾਇਆ, "ਦਾਦਾ ਜੀ, ਤੁਸੀਂ ਪਹਿਲਾਂ ਹੀ ਵੱਡੇ ਹੋ, ਮੈਂ ਤਾਂ ਬਸ ਛੋਟਾ ਜਿਹਾ ਕੰਮ ਕੀਤਾ। ਕੋਲ ਬੈਠੇ ਇੱਕ ਅੱਧਖੜ ਬਜ਼ੁਰਗ ਨੇ ਆਪਣੀ ਸੀਟ ਛੱਡ ਦਿੱਤੀ। "ਬਾਬਾ, ਤੁਸੀਂ ਇੱਥੇ ਬੈਠੋ।" ਹੁਣ ਉਹੀ ਲੋਕ ਜਿਹੜੇ ਕੁਝ ਮਿੰਟ ਪਹਿਲਾਂ ਚੁੱਪ ਸੀ, ਮੋਬਾਈਲ 'ਚ ਲੱਗੇ ਹੋਏ ਸੀ, ਹੁਣ ਆਪਣੀਆਂ ਸੀਟਾਂ ਛੱਡ ਰਹੇ ਸੀ, ਸਿਰ ਝੁਕਾ ਰਹੇ ਸੀ। ਉਹਨਾਂ 'ਚ ਅਪਰਾਧ ਬੋਧ ਸੀ ਤੇ ਇਸ ਮਾਸੂਮ ਬੱਚੇ ਦੇ ਕਾਰਨ ਉਹਨਾਂ ਦੀ ਆਤਮਾ ਜਾਗ ਚੁੱਕੀ ਸੀ। ਟੀਟੀ ਵੀ ਵਾਪਸ ਡੱਬੇ ਦੇ ਵਿੱਚ ਆਇਆ। ਉਸ ਦੀਆਂ ਅੱਖਾਂ ਦੇ ਵਿੱਚ ਹੁਣ ਉਹ ਆਕੜ ਨਹੀਂ ਸੀ। ਉਹ ਬੋਲਿਆ, "ਮਾਫ਼ ਕਰ ਦਿਓ ਬਾਬਾ ਜੀ, ਡਿਊਟੀ ਕਰਦੇ-ਕਰਦੇ ਕਦੇ-ਕਦੇ ਦਿਲ ਕਠੋਰ ਹੋ ਜਾਂਦਾ ਹੈ, ਪਰ ਅੱਜ ਇਸ ਬੱਚੇ ਨੇ ਸਿਖਾਇਆ ਕਿ ਪਹਿਲਾਂ ਇਨਸਾਨ ਬਣਨਾ ਜ਼ਰੂਰੀ ਹੈ।"
ਬਾਬਾ ਮੁਸਕਰਾਇਆ, "ਗਲਤੀ ਤੁਹਾਡੀ ਲਈ ਇਹ ਦੁਨੀਆ ਹੀ ਇਸ ਤਰ੍ਹਾਂ ਦੀ ਬਣ ਗਈ ਹੈ, ਜਿੱਥੇ ਹਰ ਇੱਕ ਬਜ਼ੁਰਗ ਨੂੰ ਝੂਠਾ, ਹਰ ਭੁੱਖੇ ਨੂੰ ਚੋਰ ਸਮਝ ਲਿਆ ਜਾਂਦਾ ਹੈ। ਪਰ ਅੱਜ ਇਸ ਟ੍ਰੇਨ ਦੇ ਵਿੱਚ ਛੋਟੇ ਜਿਹੇ ਬੱਚਾ ਸਾਨੂੰ ਵੱਡਾ ਬਣਾ ਗਿਆ।" ਟ੍ਰੇਨ ਫਿਰ ਤੋਂ ਚੱਲੀ। ਤਾਕੀ ਦੇ ਵੱਲ ਖੇਤਾਂ ਦੀ ਹਰਿਆਲੀ ਦਿਸ ਰਹੀ ਸੀ ਤੇ ਡੱਬੇ ਦੇ ਅੰਦਰ ਬਸ ਗਰਮੀ ਸੀ, ਜੋ ਨਾ ਤਾਂ ਟੀਟੀ ਦੇ ਟੋਕਣ ਤੇ ਆਈ ਤੇ ਨਾ ਹੀ ਕਿਸੇ ਸਰਕਾਰੀ ਆਦੇਸ਼ ਤੋਂ, ਜੋ ਨਾ ਉਮਰ ਦੇਖਦਾ, ਨਾ ਜਾਤ ਪਾਤ, ਹਾਲਾਤ, ਬਸ ਇੱਕ ਸਾਰ ਦੇਖਦਾ ਹੈ। ਟ੍ਰੇਨ ਹੁਣ ਹੌਲੀ-ਹੌਲੀ ਬਠਿੰਡੇ ਦੇ ਸਟੇਸ਼ਨ ਦੇ ਕੋਲ ਪਹੁੰਚ ਰਹੀ ਸੀ। ਉਹੀ ਸਟੇਸ਼ਨ ਜਿੱਥੇ ਉਸ ਬਜ਼ੁਰਗ ਆਦਮੀ ਨੇ ਉਤਰਨਾ ਸੀ, ਜਿੱਥੇ ਉਸ ਦੀ ਧੀ ਰਹਿੰਦੀ ਸੀ, ਜਿੱਥੇ ਉਹ ਕਈ ਸਾਲਾਂ ਤੋਂ ਬਾਅਦ ਮਿਲਣ ਜਾ ਰਿਹਾ ਸੀ। ਡੱਬੇ ਦੇ ਵਿੱਚ ਹੁਣ ਕੋਈ ਸ਼ੋਰ ਨਹੀਂ ਸੀ, ਸਾਰਾ ਕੁਝ ਸ਼ਾਂਤ ਸੀ, ਪਰ ਉਸ ਖਾਮੋਸ਼ੀ 'ਚ ਵੀ ਗੂੰਜ ਸੀ, ਉਸ ਬੱਚੇ ਦੀ ਮਾਸੂਮੀਅਤ ਦੀ ਗੂੰਜ। ਬਜ਼ੁਰਗ ਹੁਣ ਵੀ ਉਸੇ ਸੀਟ ਤੇ ਬੈਠਿਆ ਸੀ, ਕੋਲ ਉਹ ਬੱਚਾ ਬੈਠਿਆ। ਦੋਵਾਂ ਦੇ ਵਿੱਚ ਉਮਰਾਂ ਦਾ ਫਾਸਲਾ ਸੀ, ਪਰ ਦਿਲ ਦਾ ਨਹੀਂ। ਬਜ਼ੁਰਗ ਨੇ ਥੋੜ੍ਹਾ ਜਿਹਾ ਆਪਣਾ ਪੁਰਾਣਾ ਥੈਲਾ ਖੋਲ੍ਹਿਆ ਤੇ ਉਸ ਦੇ ਵਿੱਚੋਂ ਇੱਕ ਪੁਰਾਣੀ ਜਿਹੀ ਮਿਠਾਈ ਦੀ ਡੱਬੀ ਕੱਢੀ। ਉਸ ਬੱਚੇ ਨੂੰ ਕਹਿਣ ਲੱਗਿਆ, "ਪੁੱਤ, ਇਹ ਮੈਂ ਆਪਣੀ ਧੀ ਦੇ ਲਈ ਲੈ ਕੇ ਆਇਆ ਸੀ, ਪਰ ਹੁਣ ਲੱਗਦਾ ਹੈ ਕਿ ਉਸ ਤੋਂ ਪਹਿਲਾਂ ਤੇਰਾ ਹੱਕ ਬਣਦਾ ਹੈ।" ਉਸ ਬੱਚੇ ਨੇ ਪਹਿਲਾਂ ਤਾਂ ਨਾਂਹ ਕੀਤੀ, ਪਰ ਉਸ ਬਜ਼ੁਰਗ ਨੇ ਮੁਸਕਰਾਉਂਦੇ ਹੋਏ ਉਸ ਦੇ ਹੱਥ ਫੜਾ ਦਿੱਤਾ। "ਤੂੰ ਮੇਰੀ ਇੱਜ਼ਤ ਬਚਾਈ ਪੁੱਤਰ, ਮਿਠਾਈਆਂ ਤਾਂ ਬਹੁਤ ਛੋਟੀ ਚੀਜ਼ ਹੈ ਤੇਰੇ ਸਾਹਮਣੇ।" ਕੋਲ ਬੈਠੀ ਉਸ ਬੱਚੇ ਦੀ ਮਾਂ ਹੁਣ ਤੱਕ ਇਹ ਸਾਰਾ ਕੁਝ ਦੇਖ ਰਹੀ ਸੀ। ਉਸ ਦੀਆਂ ਅੱਖਾਂ 'ਚ ਵੀ ਹੰਝੂ ਆ ਗਏ ਸੀ। ਉਸ ਨੇ ਆਪਣੇ ਪੁੱਤ ਨੂੰ ਸੀਨੇ ਨਾਲ ਲਾਇਆ, "ਅੱਜ ਤੈਨੇ ਮਾਂ ਨੂੰ ਸਿਖਾਇਆ ਕਿ ਇਨਸਾਨੀਅਤ ਕੀ ਹੁੰਦੀ ਹੈ।" ਟ੍ਰੇਨ ਦਾ ਹੋਰਨ ਵੱਜਿਆ, ਬਠਿੰਡੇ ਵਾਲਾ ਸਟੇਸ਼ਨ ਆ ਗਿਆ ਸੀ। ਬਜ਼ੁਰਗ ਖੜ੍ਹਾ ਹੋਇਆ, ਕੰਬਦੇ ਹੋਏ ਹੱਥਾਂ ਦੇ ਨਾਲ ਆਪਣਾ ਥੈਲੇ ਨੂੰ ਬੰਦ ਕੀਤਾ ਤੇ ਦਰਵਾਜ਼ੇ ਦੇ ਵੱਲ ਜਾਣ ਲੱਗਿਆ, ਪਰ ਇੱਕ ਮਿੰਟ ਲਈ ਉਹ ਰੁਕਿਆ, ਪਿੱਛੇ ਮੁੜਿਆ, ਪੂਰੇ ਡੱਬੇ ਦੇ ਵੱਲ ਦੇਖਿਆ। "ਅੱਜ ਮੈਂ ਜਾ ਰਿਹਾ, ਪਰ ਤੁਹਾਡੇ ਸਾਰਿਆਂ ਦੇ ਚਿਹਰੇ ਯਾਦ ਰੱਖਾਂਗਾ। ਮੈਂ ਦੇਖਿਆ ਕਿ ਚੁੱਪ ਰਹਿਣਾ ਆਸਾਨ ਹੁੰਦਾ ਹੈ, ਪਰ ਅੱਜ ਇੱਕ ਛੋਟੇ ਜਿਹੇ ਬੱਚੇ ਨੇ ਸਿਖਾ ਦਿੱਤਾ ਕਿ ਬੋਲਣਾ ਵੀ ਜ਼ਰੂਰੀ ਹੁੰਦਾ ਹੈ ਜਦੋਂ ਕਿਸੇ ਦੇ ਨਾਲ ਨਾਇਨਸਾਫ਼ੀ ਹੋਵੇ।" ਤੇ ਕਿਹਾ, "ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਦਿਲੋਂ ਧੰਨਵਾਦ ਕਿ ਤੁਸੀਂ ਇਨਸਾਨੀਅਤ ਦੀ ਗੱਲ ਸੁਣੀ।" ਡੱਬੇ 'ਚ ਬੈਠੇ ਲੋਕ ਜਿਹੜੇ ਹੁਣ ਤੱਕ ਤਮਾਸ਼ਾ ਦੇਖ ਰਹੇ ਸੀ, ਹੁਣ ਖੜ੍ਹੇ ਹੋ ਕੇ ਤਾੜੀਆਂ ਵਜਾਉਣ ਲੱਗੇ। ਬਜ਼ੁਰਗ ਪਲੇਟਫਾਰਮ ਤੇ ਉਤਰਿਆ, ਟ੍ਰੇਨ ਹੌਲੀ-ਹੌਲੀ ਚੱਲ ਪਈ। ਉਹ ਬੱਚਾ ਖਿੜਕੀ ਤੋਂ ਬਾਹਰ ਦੇਖ ਰਿਹਾ ਸੀ। ਉਸ ਨੇ ਹੱਥ ਹਿਲਾਇਆ। ਬਜ਼ੁਰਗ ਨੇ ਵੀ ਥੱਕੇ ਹੋਏ ਸਰੀਰ ਦੇ ਨਾਲ ਆਪਣੇ ਕੰਬਦੇ ਹੋਏ ਹੱਥ ਚੁੱਕਿਆ। ਬਾਏ ਬਾਏ ਪੁੱਤ, ਹਮੇਸ਼ਾ ਇੱਦਾਂ ਹੀ ਰਹਿਣਾ। ਜਦੋਂ ਅਸੀਂ ਚੁੱਪ ਰਹਿੰਦੇ ਹਾਂ ਤਾਂ ਜ਼ੁਲਮ ਜ਼ਿਆਦਾ ਹੁੰਦਾ ਹੈ, ਪਰ ਜਦੋਂ ਇੱਕ ਮਾਸੂਮ ਜਿਹਾ ਬੱਚਾ ਇਹ ਗੱਲ ਚੁੱਕਦਾ ਹੈ ਤਾਂ ਉਦੋਂ ਪੂਰੀ ਦੁਨੀਆ ਬਦਲ ਜਾਂਦੀ ਹੈ। ਇਨਸਾਨ ਬਣਨ ਦੇ ਵਿੱਚ ਉਮਰ ਨਹੀਂ, ਇਰਾਦਾ ਚਾਹੀਦਾ ਹੈ। ਸੋ ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ, ਇਹ ਸਟੋਰੀ? ਉਮੀਦ ਕਰਦਾ ਹਾਂ ਕਿ ਤੁਹਾਨੂੰ ਸਟੋਰੀ ਵਧੀਆ ਲੱਗੀ ਹੋਵੇਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਹੋਰ ਲੋਕਾਂ ਤੱਕ ਪਹੁੰਚ ਸਕੇ ਅਤੇ ਕੋਈ ਨਾ ਕੋਈ ਇਸ ਵੀਡੀਓ ਨੂੰ ਦੇਖ ਕੇ ਕੁਝ ਸਿੱਖ ਸਕੇ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।